ਦੋਸਤੋ ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਵੀਰਾਂ ਦਾ। ਦੋਸਤੋ ਦੇਖੋ, ਜਿਹੜੀ PDFA ਦੇ ਵਿੱਚ ਗਾਂ ਨੇ ਦੁੱਧ ਕੱਢਿਆ ਸਭ ਤੋਂ ਵੱਧ, ਉਹਨੂੰ ਮਤਲਬ Gurbachan Singh and sons. Mobile number 92 ਦਾ ਵੇਖ ਲਓ, 98784 ਤੇ 00026। ਇਹ ਵੀਰ ਫਾਰਮਟਰੈਕ ਲੈ ਗਏ ਆ। ਕਿੰਨਾ ਦੁੱਧ ਕੱਢਿਆ ਗਾਂ ਨੇ, ਬਾਈਆਂ ਤੋਂ ਮਾੜਾ ਪੁੱਛਦੇ ਵੀਰੇ, ਕਿੰਨਾ ਦੁੱਧ ਕੱਢਿਆ ਵੀਰੇ ਗਾਂ ਨੇ?
80 ਕਿੱਲੋ ਬਾਈ।
ਪੂਰਾ 80 ਕਿਲੋ।
ਹਾਂਜੀ।
ਇਹ ਪਹਿਲਾ ਇਨਾਮ ਹੈ।
ਹਾਂਜੀ।
ਪਿੰਡ ਕਿਹੜਾ ਆਪਣਾ?
ਨਵਾਂ ਸ਼ਹਿਰ।
ਹੈ?
ਨਵਾਂ ਸ਼ਹਿਰ, ਨਵਾਂ ਸ਼ਹਿਰ, ਨਵਾਂ ਸ਼ਹਿਰ।
ਨਵਾਂ ਸ਼ਹਿਰ। ਆ ਜਿਹੜਾ ਮੂਹਰੇ ਨੰਬਰ ਲੱਗਾ ਤੁਹਾਡਾ ਹੀ ਹੈ?
ਨਹੀਂ ਨਹੀਂ ਬਾਈ, ਇਹ ਤਾਂ ਕੰਪ ਬੋਲ ਬਾਈ।
ਨਹੀਂ, ਕੰਪਨੀ ਮੋਬਾਈਲ ਨੰਬਰ ਬੋਲਿਓ ਆਪਣਾ।
98142 61225।
ਹੈ?
98142 61225।
98142 61225 2 325, ਇੱਕ ਮਿੰਟ, 61325।
61225।
ਦੋਸਤੋ ਮੋਬਾਈਲ ਨੰਬਰ ਵਿੱਚ ਦੇਤਾ। ਆਹ ਦੇਖ ਲਓ, ਸ਼ਾਰਟ ਰੀਲ ਦੇ ਵਿੱਚ ਤੁਹਾਨੂੰ ਇਹੀ ਦੱਸਣਾ ਵੀ ਇਹ ਵੀਰਾਂ ਨੇ ਆਪਣਾ ਏਰੀਆ ਤੁਹਾਨੂੰ ਦੱਸਤਾ ਤੇ ਵੀਰ ਟਰੈਕਟਰ ਲੈ ਚੱਲੇ ਆ ਤੇ ਅੱਜ ਤੱਕ ਘਰੇ ਵੀ ਸਾਰਾ ਪਰਿਵਾਰ ਵੀ ਖੁਸ਼ ਹੋ ਜਾਣਾ। ਦੋਸਤੋ ਸ਼ਾਰਟ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਕਿਵੇਂ ਲੱਗਿਆ ਸ਼ਾਰਟ? ਦੇਖੋ ਦੋਸਤੋ, ਖੁਸ਼ੀ ਬੜੀ ਹੁੰਦੀ ਹੈ ਪਰਿਵਾਰ ਨੂੰ ਜਦੋਂ ਬੰਦਾ ਕੋਈ ਮਤਲਬ ਜਿੱਤ ਜਾਂਦਾ। ਜਦੋਂ ਇਨਾਮ ਕਹਿੰਦਾ, ਇਨਾਮ ਚਾਹੇ 5 ਰੁਪਈਆਂ ਦਾ ਹੀ ਕਿਉਂ ਨਾ ਹੋਵੇ। ਦੇਖੋ ਗਾਂ ਦੀ ਫੋਟੋ ਲੱਗੀ ਵੀ ਹੈ। ਤੇ ਦੋਸਤੋ ਵੀਰਾਂ ਨੇ ਬਾਈ ਕਿਹੜਾ ਏਰੀਆ ਦੱਸਿਆ? ਨਵਾਂ ਸ਼ਹਿਰ। ਨਵਾਂ ਸ਼ਹਿਰ ਦੇ ਤਾਂ ਵੀਰ ਖੁਸ਼ੀ ਨਾਲ ਫੁੱਲੇ ਨਹੀਂ ਸਮਾਉਂਦੇ। ਤੇ ਵੀਰਾਂ ਨੇ ਵੇਖ ਲਓ, ਗਾਂ ਨੇ ਦੁੱਧ ਕੱਢਿਆ ਇਹਨਾਂ ਦੀ ਨੇ 80 ਕਿਲੋ। ਦੋਸਤੋ ਦੇਖ ਲਓ, 80 ਕਿਲੋ ਦੁੱਧ ਕੱਢ ਕੇ ਫਾਰਮਟਰੈਕ ਟਰੈਕਟਰ ਜਿੱਤ ਗਏ ਨੇ। ਤੇ ਵੀਰਾਂ ਨੂੰ ਦੇਖੋ ਰਾਹ ਖਹਿੜੇ ਦੇ ਵਿੱਚ ਵੀ ਵਧਾਈਆਂ ਮਿਲ ਰਹੀਆਂ, ਵੀਰਾਂ ਨੂੰ ਰਾਹਾਂ ਖਹਿੜਿਆਂ ਦੇ ਵਿੱਚ ਵੀ ਵਧਾਈਆਂ ਮਿਲ ਰਹੀਆਂ। ਦੇਖੋ ਬਾਈਆਂ ਨੇ ਕਿੰਨਾ ਵਧੀਆ ਮਤਲਬ ਮਿਹਨਤ ਕੀਤੀ। ਇਹ ਦੋਸਤੋ ਐ ਨਹੀਂ ਹੈ, ਬੜੇ ਸਾਲਾਂ ਦੀ ਮਿਹਨਤ ਹੈ। ਮਿਹਨਤ ਦੇ ਨਾਲ ਹੀ ਮਤਲਬ ਮਿਹਨਤ ਦੇ ਨਾਲ ਹੀ ਮਤਲਬ ਬੰਦਾ ਮੈਂ ਤਰੱਕੀਆਂ ਕਰਦਾ। ਨਵਾਂ ਸ਼ਹਿਰ ਤੋਂ ਆ ਵੀਰ, ਨਵਾਂ ਸ਼ਹਿਰ ਤੋਂ ਵੀਰਾਂ ਨੇ ਮਤਲਬ ਮੋਬਾਈਲ ਨੰਬਰ ਲਾ ਦਿਆਂਗੇ, ਸਕਰੀਨ ਤੇ ਵੀ ਚੱਲਦਾ ਰਹੂਗਾ, ਸਕਰੀਨ ਤੇ ਵੀ ਚੱਲਦਾ ਰਹੂਗਾ। ਤੇ ਦੋਸਤੋ ਇਹ 80 ਕਿਲੋ ਗਾਂ ਨੇ ਪੂਰਾ ਦੁੱਧ ਕੱਢਿਆ, 80 ਕਿਲੋ। ਦੋਸਤੋ ਜਦੋਂ ਚੋਣ ਲੱਗਦੇ ਆ, ਤਿੰਨ ਚੋਈਆਂ ਨਾ, ਤਿੰਨ ਚੋਈਆਂ, ਤਿੰਨ ਚਾਰ ਛੇ, ਉਹ ਤਾਂ ਨਹੀਂ ਪੱਕੀਆਂ ਪੱਕੀਆਂ ਤਿੰਨ ਚੁਆਈਆਂ ਦਾ ਦੋਸਤੋ ਦਿਨ ਚ ਤਿੰਨ ਵਾਰ ਚੋਂਦੇ ਆ ਤੇ ਛੇ ਚੁਆਈਆਂ ਦਾ ਦੁੱਧ ਆ ਇਹ, ਛੇ ਚੁਆਈਆਂ ਦਾ ਨਹੀਂ, ਤਿੰਨ ਚੁਆਈਆਂ ਦਾ ਹੀ ਬਣਦਾ 80 ਕਿਲੋ।
ਕਿਵੇਂ ਲੱਗੀ ਵੀਡੀਓ ਜ਼ਰੂਰ ਦੱਸੋ ਕਮੈਂਟਾਂ 'ਚ, ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ। ਦੋਸਤੋ ਦੇਖੋ, ਗੁਰਬਚਨ ਸਿੰਘ ਐਂਡ ਸਨ ਜਗਰਾਉਂ, ਇਹ ਵੀ ਕਿਸੇ ਕੰਪਨੀ ਨੇ, ਕੰਪਨੀਆਂ ਗਿਫਟ ਕਰ ਦਿੰਦੀਆਂ ਟਰੈਕਟਰਾਂ ਨੂੰ। ਦੋਸਤੋ ਇੱਥੇ ਮਾੜਾ ਵਿੱਚ ਇੱਕੋ 16 ਸੈਕਿੰਡ ਰਹਿ ਗਏ। ਤੇ ਦੋਸਤੋ ਕੰਪਨੀਆਂ ਗਿਫਟ ਕਰ ਦਿੰਦੀਆਂ। ਵੱਧ ਤੋਂ ਵੱਧ ਦੱਸੋ। ਮੇਰੇ ਫੇਸਬੁੱਕ ਦੇ ਦਰਸ਼ਕ ਫੇਸਬੁੱਕ ਨੂੰ ਫੋਲੋ ਕਰ ਲਓ ਤੇ YouTube ਵਾਲੇ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖੋ 80 ਕਿਲੋ ਕਹਿਣਾ ਬੜਾ ਸੌਖਾ, thank you by. 80 kilo ਕਹਿਣਾ ਬੜਾ ਸੌਖਾ, ਪਰ ਵੀਰਾਂ ਨੇ ਬਹੁਤ ਸਾਲ ਦੇ ਮਿਹਨਤ ਕਰਨ ਲੱਗੇ ਹੋਣਗੇ, ਫੇਰ ਜਾ ਕੇ ਇਸ ਸਟੇਜ ਤੇ ਆਏ ਨੇ। ਕੋਈ ਇੱਕ ਦਿਨ ਦੇ ਵਿੱਚ ਕੋਈ ਚੈਂਪੀਅਨ ਨਹੀਂ ਬਣਦਾ। ਵੀਰਾਂ ਦੀ ਪਤਾ ਨਹੀਂ ਕਿੰਨੇ ਸਾਲਾਂ ਦੀ ਮਿਹਨਤ ਹੋਊਗੀ ਜਿਹੜੇ ਕਿ ਅੱਜ ਫਾਰਮਟਰੈਕ ਲੈ ਕੇ ਚੱਲੇ। ਦੋਸਤੋ ਕਿਵੇਂ ਲੱਗੀ ਵੀਡੀਓ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਫੇਸਬੁੱਕ ਤੇ ਦਰਸ਼ਕ ਫਾਲੋ ਕਰ ਲਿਓ ਤੇ YouTube ਵਾਲੇ ਸਬਸਕ੍ਰਾਈਬ ਕਰ ਲਿਓ। ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ, ਰਾਮ ਰਾਮ ਸਾਹਿਬ, ਧੰਨਵਾਦ। ਦੋਸਤੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਇਹ ਰਿਕਾਰਡ ਆ 80 ਕਿਲੋ ਦਾ ਆਪਣਾ ਮੇਲੇ ਦਾ। ਧੰਨਵਾਦ ਜੀ।